ਤੁਸੀਂ Diwan Todar Mal ਦੇ ਵੰਸ਼ ਦੇ ਵਿੱਚੋਂ ਆਉਂਦੇ ਹੋ, ਜਦੋਂ ਹਰ ਸਾਲ ਇੱਥੇ ਆਉਂਦੇ ਹੋ ਜੋੜ ਮੇਲੇ ਤੇ, ਕਿੱਦਾਂ ਮਹਿਸੂਸ ਕਰਦੇ ਹੋ, ਕੀ ਸੋਚਦੇ ਹੋ?
ਜਿੰਨੀ ਵੀ ਲੰਗਰ ਬਰਕਤਾਂ ਦੇਖ ਰਹੇ ਹੋ, ਸਭ ਇਹ ਮਹਾਰਾਜ ਆਪਣੇ ਆਪ ਕਰੀ ਜਾ ਰਹੇ ਨੇ। ਇਹ ਆਪ ਕਰਾਉਂਦੇ ਨੇ ਤੇ ਆਪੇ ਜੋ ਕਹਿੰਦੇ ਨੇ ਅਸੀਂ ਕਰ ਦਿੰਦੇ ਹਾਂ।
ਬਹੁਤ ਸਾਰੇ ਸ਼ਰਧਾਲੂ ਗਿਲਾ ਵੀ ਕਰਦੇ ਆ ਕਿ ਉਹਨਾਂ ਦੀ ਹਵੇਲੀ ਦੀ ਕਿਉਂ ਨਹੀਂ ਕੇਅਰ ਨਹੀਂ ਹੋਈ।
ਅਸੀਂ ਤੇ ਨਾ ਦੇਖੋ, ਅੱਜ ਤੱਕ ਨਾ ਮੈਂ ਹਵੇਲੀ ਤੇ ਗਿਆ, ਨਾ ਸਾਨੂੰ ਪਤਾ ਹੈ, ਨਾ ਸਾਨੂੰ ਲੈਣਾ, ਨਾ ਸਾਨੂੰ ਦੇਣਾ।
ਅਸੀਂ ਅੱਜ ਕੱਲ੍ਹ ਦੀ ਪੀੜ੍ਹੀ ਉਹਨਾਂ ਨੂੰ ਬਿਲਕੁਲ ਭੁੱਲ ਚੁੱਕੇ ਹਾਂ ਵੀ ਉਹ ਸਾਡੇ ਖਾਤਰ ਕੀ ਕਰਕੇ ਗਏ ਨੇ ਅਤੇ ਅਸੀਂ ਉਹਨਾਂ ਲਈ ਕੀ ਕਰ ਰਹੇ ਹਾਂ।
ਵਾਹਿ ਮਹਾਰਾਜ ਦੀ ਕਿਰਪਾ, ਬਹੁਤ ਕੁਛ ਹੈਗਾ ਜੀ, ਬੜੀ ਕਿਰਪਾ ਉਹਦੀ। ਅਸੀਂ ਤਾਂ ਸੋਚੀਏ, ਸਾਨੂੰ ਫਾਦਰ ਸਾਹਿਬ ਨੇ ਇੱਥੇ ਲੜ ਲਾਇਆ, ਅਸੀਂ ਲੱਗੇ ਹਾਂ ਬਸ। ਸੇਵਾ ਕਰੋ, ਉਹਨਾਂ ਨਾਲ ਜੁੜੋ। ਇੱਥੇ ਅੰਦਰ ਭੰਡਾਰ ਭਰੇ ਪਏ ਨੇ, ਇਹ ਚੁੱਕ ਕੇ ਲਿਜਾ ਸਕਦੇ ਹੋ, ਹਿੰਮਤ ਹੈ ਲੈ ਜਾਓ।
ਸ਼੍ਰੀ fatehgarh sahib ਦੀ ਪਾਵਨ ਪਵਿੱਤਰ ਧਰਤੀ ਹੈ, ਜਿੱਥੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ ਸੀ। ਜਦੋਂ ਇਤਿਹਾਸ ਦੇ ਪੰਨੇ ਫਰੋਲੇ ਜਾਂਦੇ ਆ ਤਾਂ Diwan Todar Mal ਦਾ ਵੀ ਜ਼ਿਕਰ ਆਉਂਦਾ ਹੈ ਤੇ Diwan Todar Mal ਦੇ ਵੰਸ਼ਜ ਸਾਡੇ ਨਾਲ ਨੇ, ਜਿਨ੍ਹਾਂ ਵੱਲੋਂ ਇਹ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਉੱਥੇ ਹਰ ਸਾਲ ਲੰਗਰ ਲਾਇਆ ਜਾਂਦਾ ਹੈ। ਸਰ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਫਤਿਹ। ਮਹਾਰਾਜ ਜੀ ਹੁਕਮ ਕਰੋ।
ਤੁਸੀਂ Diwan Todar Mal ਦੇ ਵੰਸ਼ ਦੇ ਵਿੱਚੋਂ ਆਉਂਦੇ ਹੋ, ਜਦੋਂ ਹਰ ਸਾਲ ਇੱਥੇ ਆਉਂਦੇ ਹੋ ਜੋੜ ਮੇਲੇ ਤੇ, ਕਿੱਦਾਂ ਮਹਿਸੂਸ ਕਰਦੇ ਹੋ, ਕੀ ਸੋਚਦੇ ਹੋ?
ਕੋ ਅਸੀਂ ਸੇਵਾ ਕਰਨ ਆਉਂਦੇ ਹਾਂ, ਸੇਵਾ ਕਰਕੇ ਚਲੇ ਜਾਂਦੇ ਹਾਂ। ਤੁਸੀਂ ਇਹ ਸਾਨੂੰ ਇਸ ਤਰਫ ਨਾਲ ਸਿਆਸਤ ਦੀ ਤਰਫ ਅਸੀਂ ਜਾਂਦੇ ਨਹੀਂ। ਇਹ ਤੁਸੀਂ ਆਪਣਾ ਦੇਖ ਲਓ ਜੋ ਵੀ ਕਰ ਰਹੇ ਨੇ ਲੋਕ, ਬੱਚੇ ਕਰ ਰਹੇ ਨੇ, ਅਸੀਂ ਤਾਂ ਬੈਠੇ ਹਾਂ, ਵੀ ਅਸੀਂ ਦੇਖਦੇ ਰਹਿੰਦੇ ਹਾਂ ਵੀ ਕੌਣ ਕੀ ਕਰ ਰਿਹਾ ਤੇ ਕੌਣ ਕੀ ਨਹੀਂ ਕਰ ਰਿਹਾ। ਬਾਕੀ ਜਿਹੜੀ ਮਨੋਕਾਮਨਾ ਪੂਰਨ ਹੁੰਦੀ ਹੈ ਉਹ ਇਸ ਸੱਚੇ ਪਾਤਸ਼ਾਹ ਕਰਦੇ ਨੇ, ਮੈਂ ਤਾਂ ਨਹੀਂ ਕਰ ਸਕਦਾ। ਨਾ ਕੀਆ ਹੈ ਨਾ ਕਰ ਸਕੇ, ਨਾ ਕਰ ਸਕੇ ਸਰੀਰ। ਅਸੀਂ ਜੋ ਕੁਛ ਨਹੀਂ ਕਰ ਸਕਦੇ ਜੋਗੇ, ਨਾ ਯੋਗ ਹਾਂ ਤੇ ਨਾ ਕਰ ਸਕਦੇ ਹਾਂ। ਇਹ ਜਿੰਨੀ ਵੀ ਲੰਗਰ ਬਰਕਤਾਂ ਦੇਖ ਰਹੇ ਹੋ, ਸਭ ਇਹ ਮਹਾਰਾਜ ਆਪਣੇ ਆਪ ਕਰੀ ਜਾ ਰਹੇ ਨੇ। ਇਹ ਆਪ ਕਰਾਉਂਦੇ ਨੇ ਤੇ ਆਪੇ ਜੋ ਕਹਿੰਦੇ ਨੇ ਅਸੀਂ ਕਰ ਦਿੰਦੇ ਹਾਂ, ਜੋ ਬੋਲਦੇ ਨੇ ਅਸੀਂ ਬਣਾ ਦਿੰਦੇ ਹਾਂ। ਬਸ ਸੇਵਾ ਸਾਡੀ ਨਹੀਂ ਹੈਗੀ, ਇਸ ਤੋਂ ਇਲਾਵਾ ਸਾਡੀ ਕੋਈ ਸੇਵਾ ਨਹੀਂ। ਹੁਣ ਅਸੀਂ ਆਏ ਸੀ, ਅਸੀਂ ਸੋਲਾਂ ਨੂੰ ਚੱਲੇ ਹਾਂ ਦਿੱਲੀ ਤੋਂ, ਸੋਲਾਂ ਨੂੰ ਪਾਠ ਰੱਖਦੇ ਹਾਂ, ਅਖੰਡ ਪਾਠ Sahibzada ਦੇ ਨਾਮ ਦਾ, ਤੇ ਅਸੀਂ ਸਤਰਾਂ ਨੂੰ ਮੱਧ ਹੁੰਦਾ, ਅਠਾਰਾਂ ਨੂੰ ਭੋਗ ਪੈਂਦਾ, ਉੱਨੀ ਨੂੰ ਅਸੀਂ ਚੱਲ ਪੈਂਦੇ ਹਾਂ। ਉੱਨੀ ਨੂੰ ਫਿਰ ਜਾਂਦੇ ਹਾਂ ਸੀਸਗੰਜ ਸਾਹਿਬ ਗੁਰਦੁਆਰੇ ਲੰਗਰ ਕਰਨੇ ਹਾਂ, ਫਿਰ ਉਸ ਤੋਂ ਬਾਅਦ ਚੱਲ ਪੈਂਦੇ ਹਾਂ ਬਸ।
ਜਿਹੜਾ Diwan Todar Mal ਜੀ ਦਾ ਕਿੰਨਵਾਂ ਵੰਸ਼ ਚੱਲ ਰਿਹਾ ਹੁਣ?
ਉਸ ਗੱਲ ਨੂੰ ਤੁਸੀਂ ਮਤਲਬ ਮੈਂ ਕਹਿੰਦਾ, ਮੈਂ ਸਿਆਸਤ ਤੁਹਾਨੂੰ ਪਹਿਲੇ ਕਿਹਾ ਨਾ, ਮੈਂ ਸਿਆਸਤ ਦੀ ਕੋਈ ਗੱਲ ਨਹੀਂ ਕਰਾਂਗਾ ਤੁਹਾਡੇ ਨਾਲ। ਅਗਰ ਮੈਂ ਸਿਆਸਤ ਦੀ ਗੱਲ ਕਰਾਂਗਾ ਤਾਂ ਅਸੀਂ ਕੀ ਕਰਨਾ, ਸਾਡੇ ਕੋਲ ਵਾਹਿ ਮਹਾਰਾਜ ਦੀ ਕਿਰਪਾ ਬਹੁਤ ਕੁਛ ਹੈਗਾ ਜੀ, ਬੜੀ ਕਿਰਪਾ ਉਹਦੀ। ਅਸੀਂ ਤਾਂ ਸੋਚੀਏ, ਸਾਨੂੰ ਫਾਦਰ ਸਾਹਿਬ ਨੇ ਇੱਥੇ ਲੜ ਲਾਇਆ, ਅਸੀਂ ਲੱਗੇ ਹਾਂ ਬਸ।
ਜਦੋਂ ਲੋਕ ਵੀ ਬਹੁਤ ਸਾਰੇ ਜਿਹੜੇ ਸ਼ਰਧਾਲੂ ਆ ਇੱਥੇ ਸਜਦਾ ਕਰਨ ਆਉਂਦੇ ਆ, ਦਰਸ਼ਨ ਆਉਂਦੇ ਆ, ਤਾਂ ਤੁਹਾਨੂੰ ਵੀ ਮਿਲਦੇ ਆ, ਕੀ ਗੱਲਾਂ ਕਰਦੇ, ਕੀ ਮਹਿਸੂਸ ਕਰਦੇ ਹੋ ਉਦੋਂ?
ਅਸੀਂ ਕੀ ਮਹਿਸੂਸ ਕਰਨਾ, ਅਸੀਂ ਤਾਂ ਉਹਨਾਂ ਨੂੰ ਕਹਿਣਾ ਇੱਥੇ ਸੇਵਾ ਕਰੋ, ਉਹਨਾਂ ਨਾਲ ਜੁੜੋ। ਇੱਥੇ ਅੰਦਰ ਭੰਡਾਰ ਭਰੇ ਪਏ ਨੇ, ਇਹ ਚੁੱਕ ਕੇ ਲਿਜਾ ਸਕਦੇ ਹੋ, ਹਿੰਮਤ ਹੈ ਲੈ ਜਾਓ। ਬਈ ਦੇਖੋ ਮੇਰੀ ਗੱਲ ਸੁਣੋ, ਇਹ ਮਿਸ਼ਰੀ ਦਾ ਪਹਾੜ ਹੈ, ਜਿਹੜੇ ਚੜ੍ਹ ਕੇ ਲੋਕ ਚਲੇ ਗਏ, ਇਹ ਮਹਾਰਾਜ ਕੋਲ ਕਮੀ ਹੈ ਕੁਛ ਚੀਜ਼ ਦੌਲਤ ਦੀ, ਮਾਇਆ ਦੀ, ਸ਼ੋਹਰਤ ਦੀ ਕੋਈ ਕਮੀ ਥੋੜ੍ਹਾ ਇਹਨਾਂ ਦੇ ਕੋਲ ਬੜੀ। ਤੁਸੀਂ ਆਏ ਹੋ ਨਾ ਅਗਰ ਸੰਸਾਰ ਤੇ, ਤੇ ਤੁਸੀਂ ਇੱਥੇ ਬਸ ਸੇਵਾ ਕਰੋ, ਸਭ ਪ੍ਰਾਪਤੀ ਹੋਏਗੀ।
ਪਰ ਬਹੁਤ ਸਾਰੇ ਸ਼ਰਧਾਲੂ ਗਿਲਾ ਵੀ ਕਰਦੇ ਆ ਕਿ ਉਹਨਾਂ ਦੀ ਹਵੇਲੀ ਦੀ ਕਿਉਂ ਨਹੀਂ ਕੇਅਰ ਨਹੀਂ ਹੋਈ।
ਅਸੀਂ ਤੇ ਨਾ ਦੇਖੋ ਅੱਜ ਤੱਕ ਨਾ ਮੈਂ ਹਵੇਲੀ ਤੇ ਗਿਆ, ਨਾ ਸਾਨੂੰ ਪਤਾ, ਨਾ ਸਾਨੂੰ ਲੈਣਾ, ਨਾ ਸਾਨੂੰ ਦੇਣਾ। ਅਸੀਂ ਨਾ ਇਸ ਚੱਕਰ ਹੀ ਪੈਂਦੇ ਹਾਂ, ਨਾ ਅਸੀਂ ਕਿਸੇ ਨੂੰ ਆ ਕੇ ਇੱਥੇ ਸ਼ੋਅ ਕਰਨੇ ਆ ਵੀ ਅਸੀਂ ਉੱਥੋਂ ਆਏ ਹਾਂ, ਫਲਾਣੀ ਗੱਲ ਬੰਦੇ ਹਾਂ। ਸਾਨੂੰ ਤਾਂ ਬਾਬਾ ਬਸ ਇੰਨੀ ਕਿਰਪਾ ਕਰੇ, ਸੇਵਾ ਬਖਸ਼ੀ ਰੱਖੇ। ਇਹ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ ਬੱਚੇ। ਬਾਕੀ ਅਸੀਂ ਤਾਂ ਉਸ ਟਾਈਮ ਜਾਂਦੇ ਹਾਂ ਜਿਸ ਟਾਈਮ ਇੱਥੇ ਗੈਸ ਚੱਲਦੀ ਸੀ, ਬਸ ਇੰਨਾ ਹੀ ਕਹਿਣਾ। ਇਹ ਨਹੀਂ ਕਹਾਂਗੇ ਇਸ ਸਾਲ ਤੋਂ ਇਨਸਾਨ ਤੱਕ ਸੇਵਾ, ਅਸੀਂ ਸੇਵਾ ਨਾ ਕੀਤੀ ਹੈ, ਨਾ ਨਾ ਕਰ ਸਕੇ ਸਰੀਰ।
ਨਹੀਂ, ਤੁਸੀਂ ਇੱਕੀ ਨੂੰ ਆਉਂਦੇ ਹੋ, ਸਤਾਈ ਨੂੰ ਵਾਪਸ ਕਰ ਚਲੇ ਜਾਂਦੇ ਹੋ, ਸਤਾਈ ਨੂੰ ਹੀ ਕਿਉਂ ਵਾਪਸ ਚਲ ਜਾਂਦੇ ਹੋ?
ਇਹ ਆਪਣੇ ਮਨ ਦੀਆਂ ਗੱਲਾਂ ਨੇ ਸਾਰੀਆਂ, ਤੁਹਾਨੂੰ ਸ਼ੋਅ ਨਹੀਂ ਕਰ ਸਕਦੇ, ਅਸੀਂ ਨਹੀਂ ਦੱਸ ਸਕਦੇ ਦਿਲ ਦੇ ਅੰਦਰ ਨੇ। ਅਸੀਂ ਛੱਬੀ ਨੂੰ ਜਾਵਾਂਗੇ ਇੱਥੋਂ, ਹੁਣ ਇੱਕ ਸੌ ਸਤਾਈ ਦੇ ਤੱਕ ਹੈਗਾ ਮੇਲਾ, ਪੱਚੀ, ਅਸੀਂ ਛੱਬੀ ਰਾਤ ਨੂੰ ਨਿਕਲ ਜਾਵਾਂਗੇ ਇੱਥੋਂ, ਚਲੇ ਜਾਵਾਂਗੇ।
ਸੰਗਤਾਂ ਇੱਥੇ ਆਉਂਦੀਆਂ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਬਈ ਕਹਿੰਦੇ ਆ ਮਾਤਾ ਜੁੜੋ, ਨਸ਼ੇ ਤੋਂ ਰਹਿਤ ਹੋਵੋ, ਗੁਰੂ ਨਾਲ ਜੁੜੋ, ਗੁਰੂ ਵਾਲੇ ਬਣੋ। ਜੇ ਗੁਰੂ ਵਾਲੇ ਬਣੋਗੇ ਤਾਂ ਗੁਰੂ ਤੁਹਾਡੀ ਰੱਖਿਆ ਕਰੇਗਾ, ਨਹੀਂ ਤੇ ਤੁਸੀਂ ਫਿਰ ਅਧੂਰੇ ਹੀ ਰਹਿ ਜਾਓਗੇ। ਹੁਣ ਮੈਂ ਦੇਖਣਾ ਹਰ ਬੰਦਾ ਜਿਹੜਾ ਆਉਂਦਾ ਕਹਿੰਦਾ ਮੈਂ ਦੁਖੀ ਹਾਂ, ਮੈਂ ਸੁਖੀ ਹਾਂ। ਉਹ ਮੈਂ ਸੁਖੀ ਤਾਂ ਹੋਏਗਾ ਸੇਵਾ ਤਾਂ ਕਰ ਪਹਿਲੇ ਮਾਮਾ, ਸੇਵਾ ਕਰੇਗਾ ਨਹੀਂ ਤੇ ਮੈਂ ਸੁਖੀ ਕਿਵੇਂ ਹੋਏਗਾ? ਸੇਵਾ ਬਿਨਾਂ ਤਾਂ ਕੁਛ ਵੀ ਨਹੀਂ ਹੈਗਾ। ਉਹ ਜਿਹੜਾ ਸੇਵਾ ਕਰਦਾ, ਦੇਖੋ ਹੁਣ ਮੈਂ ਮਿਲਾ ਦੇਣਾ ਤੁਹਾਨੂੰ, ਕਹੋ ਤਾਂ ਮੈਂ ਅੱਠ ਦਸ ਬੰਦੇ ਨੇ ਜਿਹੜੇ ਸਾਡੇ ਕੋਲ ਜਿਹੜੇ ਪੱਕੇ ਸੇਵਾਦਾਰ ਨੇ, ਉਹ ਬਹੁਤ ਸਾਰੇ ਨੇ, ਸੇਵਾ ਮਿਲਾ ਦਿੰਦੇ, ਉਹ ਸੇਵਾ ਕਰਦੇ ਨੇ, ਮੌਜਾਂ ਲਈ ਜਾ ਰਹੇ ਨੇ। ਉਹ ਦੇਖੋ ਸਾਰੇ ਗੁਰੂ ਨਾਲ ਦੇ ਕੰਮ ਕਰਦਾ, ਕੋਈ ਹ- ਕੰਮ ਨੂੰ ਹੱਥ ਨਹੀਂ ਲਗਾਉਂਦਾ, ਵੀ ਇੰਝ ਟੁੱਕਰ ਬਣ ਕੇ ਵੀ ਨਹੀਂ ਕਰਦਾ। ਬਾਬਾ ਕਿਰਪਾ ਕੀਤੀ ਵੀ, ਮਾਇਆ ਭੰਡਾਰ ਭਰੇ ਪਏ ਨੇ। ਸਾਡਾ ਇੱਕ ਪੱਕਾ ਸੇਵਾਦਾਰ ਹੈ ਰਾਜ ਸਿੰਘ, ਉਹਨੂੰ ਦੇਖੋ ਉਹਨੇ ਆਪਣੀ ਵ- ਲੜਕੀ ਨੂੰ ਸਿਫਤ ਦਿੱਤੀ ਹੈ, ਘਰ ਸਿਫਤ ਰੱਖੀ ਹੈ, ਇੱਕ ਗੱਡੀ ਹੋਰ ਰੱਖੀ ਹੈ ਆਪਣਾ ਬਲੋਰੋ। ਕਹਿੰਦਾ ਮੈਂ ਜ਼ਿੰਦਗੀ 'ਚ ਸਾਈਕਲ ਨਹੀਂ ਦੇਖੀ। ਕੋਠੀ ਤਾਂ ਬੜੀ ਜ਼ਰੂਰੀ ਗੱਲ ਹੈ, ਕੋਠੀ ਮਹਾਰਾਜ ਨੇ ਬਖਸ਼ੀ ਉਹਨੂੰ, ਰਾਜ ਕਰਦਾ ਪਿਆ। ਕਿਉਂ ਬਈ? ਇਹਦੇ ਕੋਲ ਪੁੱਛ ਲਓ, ਇਹ ਤੁਹਾਨੂੰ ਦੱਸੇਗੀ, ਉਹਦੇ ਕ- ਇਹ ਉਹਦੇ ਘਰ ਦੇ ਕੋਲ ਹੀ ਰਹਿੰਦੀ ਹੈ ਨਾ, ਗੱਲ ਗੱਲ ਕਰ ਲਓ ਉਹਦੇ ਨਾਲ, ਤੁਹਾਨੂੰ ਦੱਸੇਗੀ ਸਾਰੀਆਂ ਗੱਲਾਂ, ਉਹਦੇ ਘਰ ਦੇ ਬਾਰੇ ਦੱਸੇਗੀ ਬਈ ਕੀ ਕੀ ਉਹਨੂੰ ਪਰਮਾਤਮਾ ਨੇ ਕਿਰਪਾ ਕੀਤੀ ਹੈ, ਕਿੱਥੋਂ ਕਿੱਥੇ ਪਹੁੰਚ ਗਈ ਉਹ।
ਹਾਂ, ਇਹ Diwan Todar Mal ਜੀ ਦੇ ਵੰਸ਼ ਦੇ ਵਿੱਚੋਂ ਸੀ, ਜਿਹੜੇ ਕਹਿੰਦੇ ਕਿ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਨਾਲ ਹੀ ਸਭ ਕੁਝ ਮਿਲ ਜਾਂਦਾ। ਕੁਝ ਹੋਰ ਸੇਵਾਦਾਰ ਵੀ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦਿਨਾਂ ਦੇ ਉੱਤੇ?
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮਤਲਬ ਬਾਬਾ ਜੀ ਨਾਲ ਬਹੁਤ ਟਾਈਮ ਤੋਂ ਮਤਲਬ ਸਾਰੀ ਸੰਗਤ ਜੁੜੀ ਹੋਈ ਹੈ। ਮੇਰੇ ਸਹੁਰਾ ਪਰਿਵਾਰ ਮਤਲਬ ਬਾਬਾ ਜੀ ਦੀ ਨਾਲ ਇੱਥੇ ਇਸ ਧਰਤੀ 'ਤੇ ਸੇਵਾ ਕਰਦੇ ਸੀ। ਮਤਲਬ ਮੇਰੇ ਵਿਆਹ ਤੋਂ ਬਾਅਦ ਮਤਲਬ ਮੈਂ ਵੀ ਉਹਨਾਂ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਸਾਡਾ ਸੁਨੇਹਾ ਇਹੀ ਹੈ ਵੀ ਇਹ ਸ਼ਹੀਦੀ ਦਿਨਾਂ ਨੂੰ ਯਾਦ ਕਰਿਆ ਜਾਵੇ ਵੀ ਉਦੋਂ ਸਾਹਿਬਜ਼ਾਦਿਆਂ ਨਾਲ ਹੋਇਆ ਕੀ ਸੀ, ਨਾ ਕਿ ਦੁਨੀਆ ਨੂੰ ਇੱਥੇ ਮੇਲਾ ਜੋ ਦੇਖਣ ਆਉਂਦੇ ਆ ਲੋਕ, ਇਹ ਬੜੀ ਗਲਤ ਚੀਜ਼ ਹੈ। ਕਿਉਂਕਿ ਸਾਡੇ ਮਤਲਬ ਸਾਡੇ ਲਈ ਉਹ ਸਭ ਕੁਛ ਕੁਰਬਾਨ ਕਰ ਗਏ। ਗੁਰੂ ਗੋਬਿੰਦ ਸਿੰਘ ਜੀ ਆਪਣਾ ਆਪਣੇ ਪੁੱਤਰ ਕੁਰਬਾਨ ਕਰ ਗਏ, ਮਾਤਾ ਪਹਿਲਾਂ ਉਹਨਾਂ ਦੇ ਪਿਤਾ ਜੀ ਨੇ ਹੈ ਨਾ ਸਾਡੇ ਖਾਤਰ ਕੁਰਬਾਨੀਆਂ ਕੀਤੀਆਂ, ਪਰ ਸਾਡੇ ਅਸੀਂ ਅੱਜ ਕੱਲ੍ਹ ਦੀ ਪੀੜ੍ਹੀ ਉਹਨਾਂ ਨੂੰ ਬਿਲਕੁਲ ਭੁੱਲ ਚੁੱਕੇ ਹਾਂ ਵੀ ਉਹ ਸਾਡੇ ਖਾਤਰ ਕੀ ਕਰਕੇ ਗਏ ਨੇ ਅਤੇ ਅਸੀਂ ਉਹਨਾਂ ਲਈ ਕੀ ਕਰ ਰਹੇ ਹਾਂ।
ਇਹ ਸਾਡੇ ਨਾਲ ਸੇਵਾਦਾਰ ਸੀਗੇ ਜਿਹੜੇ ਕਹਿੰਦੇ ਕਿ ਸਾਡੇ ਗੁਰੂਆਂ ਨੇ ਸਾਡੇ ਕਰਕੇ ਸ਼ਹਾਦਤਾਂ ਦਿੱਤੀਆਂ ਨੇ, ਸਾਨੂੰ ਇਹ ਜਿਹੜਾ ਸ਼ਹੀਦੀ ਦਿਹਾੜਾ ਇਹਨੂੰ ਮੇਲਾ ਨਹੀਂ ਸਮਝਣਾ ਚਾਹੀਦਾ, ਉਹਨਾਂ ਨੂੰ ਸਜਦਾ ਕਰਨਾ ਚਾਹੀਦਾ। ਕੈਮਰਾਮੈਨ ਹੈਪੀ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।